ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਸ਼ਾਮਾਂ ਦੇ ਵੱਜੇ ਹੋਏ ਨੇ 5:30 ਦੇ ਤਕਰੀਬਨ, 5:45 ਹੋਏ ਹੋਏ ਆ। ਤੇ ਵਲੌਗ ਦੀ ਸਟਾਰਟਿੰਗ ਆਪਾਂ ਇੰਨੀ ਲੇਟ ਸ਼ੁਰੂ ਕਰੀ ਆ ਕਿਉਂਕਿ ਆਪਾਂ ਨੇ ਨਾ ਅੱਜ ਸਾਗ ਧਰਿਆ ਵਾ। ਦੇਖ ਸਕਦੇ ਆ, ਸਾਗ ਆਪਣਾ ਜਿਹੜਾ ਰਿੱਝੀ ਜਾਂਦਾ ਆ। ਤੇ ਤੁਹਾਨੂੰ ਪਤਾ ਹਨਾ, ਜਦੋਂ ਸਾਗ ਧਰਨਾ ਹੁੰਦਾ ਤੇ ਫਿਰ ਟਾਈਮ ਆ ਜਿਹੜਾ ਆਪਣੇ ਕੋਲੇ ਪੂਰਾ ਪੂਰਾ ਹੁੰਦਾ। ਸਾਗ ਧਰਨ ਨੂੰ ਟਾਈਮ ਕਾਫੀ ਜ਼ਿਆਦਾ ਜਿਹੜਾ ਲੱਗ ਜਾਂਦਾ ਆ। ਤੇ ਸਾਗ ਆਪਾਂ ਧਰ ਦਿੱਤਾ ਆ, ਮੰਮੀ ਨੇ ਧਰਿਆ ਸਾਗ। ਤੇ ਲੱਕੜ ਆਪਾਂ ਨੇ ਬੇਰੀ ਦੀ ਲਾਈ ਹੋਈ ਆ, ਬੇਰੀ ਦੀ ਲੱਕੜ ਲਾ ਕੇ ਸਾਗ ਜਿਹੜਾ ਧਰਿਆ ਹੋਇਆ, ਕਿਉਂਕਿ ਇਹ ਸੁੱਕੀ ਪਈ ਸੀ, ਮੈਂ ਕਿਹਾ ਚੱਲ ਇਹੀ ਲਾ ਦਿੰਨੇ ਆ ਕਿ ਵੱਡੀ ਲੱਕੜ ਆ, ਨਾਲੇ ਤਾਂ ਆਪਣਾ ਸਾਗ ਆ ਜਿਹੜਾ ਸਾਗ ਰਿੱਝ ਜੂਗਾ, ਨਾਲੇ ਆਪਾਂ ਇੱਥੇ ਰੋਟੀ ਬਣਾ ਲਾਂਗੇ। ਤੇ ਮੰਮੀ ਆ ਆਪਦਾ ਦੁੱਧ ਗਰਮ ਕਰਕੇ ਪੀਂਦੇ ਹੈਗੇ। ਮੈਂ ਇੱਥੇ ਸਾਗ ਕੋਲੇ ਬੈਠੀ ਸੀ, ਨਾਲੇ ਅੱਗ ਮਚਾਈ ਜਾਂਦੀ ਆ। ਤੇ ਚਾਹ ਮੈਂ ਲੈ ਕੇ ਆਉਂਗੀ ਪਾ ਕੇ। ਹੁਣ ਗੋਹਾ ਕੂੜਾ ਆਪਾਂ ਸੱਟ ਦਿੱਤਾ ਆ, ਸਾਰਾ ਕੰਮ ਆਪਾਂ ਨਿਬੇੜ ਦਿੱਤਾ ਵਾ, ਗੋਹਾ ਕੂੜਾ ਵੀ ਸੱਟ ਦਿੱਤਾ। ਤੇ ਲੱਕੜਾਂ ਮੰਗਾਈਆਂ ਸੀਗੀਆਂ, ਉਹ ਵੀ ਆਪਾਂ ਨੇ ਗੱਡੀ 'ਚੋਂ ਚੱਕ ਕੇ ਥੱਲੇ ਕੱਢ ਕੁੱਢ ਲਈਆਂ ਨੇ, ਜਵਾਕਾਂ ਨੇ ਕੱਢਤੀਆਂ।
ਸੀਸਾ ਚੜ੍ਹਾ ਗੱਡੀ ਦਾ।
ਕੋਈ ਨਹੀਂ, ਚੜ੍ਹਾ ਦਿੰਦਾ ਵਾ।
ਸਾਫ਼ ਕਰ।
ਬਸ ਹੁਣ ਸਾਗ ਆਪਣਾ ਅੱਧ ਰਿੱਝਿਆ ਹੋਇਆ ਪਿਆ ਵਾ। ਸਾਗ ਆਪਣਾ ਕਾਫੀ ਟਾਈਮ ਦਾ ਧਰਿਆ ਹੋਇਆ ਵਾ। ਉਸ ਟਾਈਮ ਤੇ ਮੈਥੋਂ ਵਲੌਗ ਆ ਜਿਹੜਾ ਸ਼ੂਟ ਨਹੀਂ ਹੋਇਆ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜੀ ਸੀ, ਆਪਾਂ ਨੂੰ ਫੋਨ ਆਇਆ ਹੋਇਆ ਸੀਗਾ, ਫੋਨ ਤੇ ਗੱਲ ਕਰਦੀ ਸੀ। ਤੇ ਹੁਣ ਇਹਦੇ 'ਚ ਆਲਣ ਵਗੈਰਾ ਪਾਵਾਂਗੇ ਤੇ ਰੋਟੀ ਆਪਾਂ ਪਕਾਵਾਂਗੇ। ਦੇਖਦੇ ਹਾਂ ਵੀ ਜਦੋਂ ਰਿੱਝ ਗਿਆ, ਆਲਣ ਉਲਣ ਪਾ ਕੇ ਤੇ ਫਿਰ ਆਪਾਂ ਜਿਹੜਾ ਹੈਗਾ ਆ ਰੋਟੀ ਰਾਟੀ ਬਣਾਵਾਂਗੇ ਇੱਥੇ ਚੁੱਲ੍ਹੇ ਤੇ ਵਧੀਆ। ਤੇ ਚੁੱਲ੍ਹੇ ਦੀ ਰੋਟੀ ਕਿਹਨੂੰ ਕਿਹਨੂੰ ਪਸੰਦ ਆ, ਇਹ ਵੀ ਜ਼ਰੂਰ ਦੱਸਿਓ ਹਨਾ। ਤੇ ਚਲੋ, ਵਲੌਗ ਦੀ ਸਟਾਰਟਿੰਗ ਬਹੁਤ ਲੇਟ ਕੀਤੀ ਅੱਜ ਮੈਂ, ਕਿਉਂਕਿ ਸਿਹਤ ਵੀ ਠੀਕ ਨਹੀਂ ਹੈਗੀ ਕਿ ਬੁਖਾਰ ਹੋ ਜਾਂਦਾ ਆ, ਖੰਘ ਜ਼ੁਕਾਮ ਜਿਹਾ ਜ਼ਿਆਦਾ ਹੋਇਆ ਪਿਆ ਵਾ। ਪਤਾ ਨਹੀਂ ਮੌਸਮ ਇਦਾਂ ਦਾ ਆ, ਰੱਬ ਜਾਣੇ ਹਨਾ, ਮਤਲਬ ਸਾਰੇ ਇਦਾਂ ਬਿਮਾਰ ਜਿਹੇ ਹੋਏ ਪਏ ਆ। ਤੇ ਡੈਡੀ ਕਹਿੰਦੇ ਅੱਜ ਸਾਗ ਧਰਨਾ, ਸਾਗ ਲਿਆ ਕੇ ਦੇ ਤਾ, ਫਿਰ ਮੰਮੀ ਨੇ ਧਰ ਦਿੱਤਾ ਸਾਗ।
ਤੂੰ ਨਾ ਖਾ, ਹੋਰ ਕੁਛ ਬਣਾ।
ਜਦੋਂ ਸਾਗ ਬਣ ਜੇ ਫਿਰ ਛੱਡਿਆ ਨਹੀਂ ਜਾਂਦਾ ਹੁੰਦਾ। ਮੰਮੀ ਕਹਿੰਦੀ ਸਾਗ ਨਾ ਖਾਈਂ, ਹੋਰ ਕੁਛ, ਹੋਰ ਕੋਈ ਦਾਲ ਖਾ ਲਈ। ਇਹ ਤਾਂ ਜਦੋਂ ਬਣ ਜੇ ਕੋਈ ਨਹੀਂ ਛੱਡ ਸਕਦਾ। ਜਿਹੜੀ ਮੈਂ ਦਵਾਈ ਲੈਚੀਆਂ ਉਹਦੇ ਲੌਂਗ ਲੈਚੀਆਂ ਵਾਲੀ ਤੁਹਾਨੂੰ ਦੱਸੀ ਸੀਗੀ, ਉਹ ਵੀ ਮਤਲਬ ਉਹਨੇ ਵੀ ਅਸਰ ਨਹੀਂ ਇਸ ਖੰਘ ਤੇ ਕੀਤਾ, ਇੰਨਾ ਮਤਲਬ ਜ਼ਿਆਦਾ ਹੋਈ ਹੋਈ ਆ, ਬਹੁਤ ਔਖਾ ਹੋਇਆ ਪਿਆ ਵਾ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਫਿਰ ਮੈਂ ਆ ਕੇ ਰਸੋਈ ਦੇ ਵਿੱਚ ਮਾਂਜ ਦਿੱਤੇ ਭਾਂਡੇ, ਕਿਉਂਕਿ ਗੋਹਾ ਕੂੜੇ ਦਾ ਕੰਮ ਸਾਰਾ ਜਿਹੜਾ ਨਿਬੜ ਗਿਆ ਸੀਗਾ। ਤੁਹਾਨੂੰ ਪਤਾ ਫਿਰ ਵੀਡੀਓ ਬਣਾਉਣ ਲਈ ਹੈ ਨਾ ਉਹ ਕੈਮਰਾ ਲਾਉਣਾ ਪੈਂਦਾ ਤੇ ਉਹ ਟਾਈਮ ਕਾਫੀ ਲੱਗ ਜਾਂਦਾ ਵਾ। ਤੇ ਪਹਿਲਾਂ ਹੀ ਸਿਹਤ ਠੀਕ ਨਾ ਹੋਣ ਕਰਕੇ ਕੰਮ ਆ ਜਿਹੜੇ ਕਾਫੀ ਜ਼ਿਆਦਾ ਲੇਟ ਹੋ ਗਏ ਸੀਗੇ। ਤੇ ਇੱਥੇ ਮੈਂ ਦਬਾ ਦਬ ਭਾਂਡੇ ਜਿਹੜੇ ਗਰਮ ਪਾਣੀ ਨਾਲ ਮਾਂਜ ਦੂੰਗੀ। ਵੈਸੇ ਤਾਂ ਪਹਿਲਾਂ ਟੂਟੀ ਛੱਡੀ ਹੋਈ ਆ, ਉਹਦੇ ਨਾਲ ਜੂਠ ਮੂਠ ਜਿਹੀ ਮਾੜੀ ਮੋਟੀ ਲਾਹ ਦਈਦੀ ਆ, ਫਿਰ ਗਰਮ ਪਾਣੀ ਨਾਲ ਜਦੋਂ ਧੋ ਦਈਦੀ ਆ ਨਾ, ਤੇ ਫਿਰ ਥੰਧਿਆਈ ਆ ਜਿਹੜੀ ਲੱਥ ਜਾਂਦੀ ਆ ਚੰਗੀ ਤਰ੍ਹਾਂ ਵਿੱਚੋਂ।
ਤੇ ਸਰਦੀ ਦੇ ਵਿੱਚ ਤਾਂ ਗਰਮ ਪਾਣੀ ਨਾਲ ਹੀ ਧੋਣੇ ਪੈਂਦੇ ਹੈਗੇ। ਗਰਮ ਪਾਣੀ ਗੀਜ਼ਰ 'ਚੋਂ ਲੈ ਆਈਦਾ, ਕੱਢ ਲਈਦਾ ਅਤੇ ਫਿਰ ਗਰਮ ਨਾਲ ਧੋ ਦਈਦੇ ਦਵਾ ਦਵ। ਵੈਸੇ ਤਾਂ ਚਾਹ ਵਾਲੇ ਗਲਾਸ ਹੀ ਹੁੰਦੇ ਆ, ਪਰ ਫਿਰ ਵੀ ਗਰਮ ਨਾਲ ਧੋ ਦਈਏ। ਠੰਡੇ ਦੇ ਵਿੱਚ ਹੱਥ ਹੁੱਥ ਪਾਉਣ ਨਾਲ ਨਾ ਹੱਥ ਪਾਟ ਜਾਂਦੇ ਆ, ਅਤੇ ਮੈਂ ਫਿਰ ਗਰਮ ਨਾਲ ਦਵਾ ਦਵ ਮਾਂਜ ਦਈਦੇ ਆ। ਅਤੇ ਮੰਮੀ ਹੁਣੀ ਬਾਹਰ ਸਾਗ ਕੋਲੇ ਬੈਠੇ ਹੈਗੇ, ਸਾਗ ਧਰਿਆ ਹੋਇਆ, ਸਾਗ ਰਿੰਨੀ ਜਾਂਦੇ ਆ।
ਚੱਲ ਰਹੀ।
ਅਤੇ ਬਸ ਭਾਂਡੇ ਜਿਹੜੇ ਮੇਰੇ ਮਾਂਜੇ ਗਏ। ਅਤੇ ਇੱਥੇ ਆ ਗਿਆ ਜਸ਼ਨ। ਜਸ਼ਨ ਨੇ ਪੀਣੀ ਹੈ ਚਾਹ। ਇਹਦਾ ਚਾਹ ਦਾ ਟਾਈਮ ਦੇਖ ਲਓ, ਇਹ ਦੋ ਵਾਰੀ ਚਾਹ ਪਾ ਕੇ ਪੀਊਗਾ ਇੱਥੇ ਇੰਨੇ ਕੁ ਟਾਈਮ ਦੇ ਵਿੱਚ ਵਲੋਗ ਬਣਦੇ ਬਣਦੇ। ਅਤੇ ਇਹ ਮੈਂ ਕੇ ਲਿਆ ਲਿਆ ਪਾਣੀ ਗਰਮ ਕਰੂੰਗੀ ਆਟਾ ਗੁੰਨਣ ਵਾਸਤੇ। ਪਾਣੀ ਗਰਮ ਕਰਕੇ ਫੇਰ ਆਟਾ ਗੁੰਨਦੀ ਹਾਂ, ਕਿਉਂਕਿ ਸਰਦੀ ਦੇ ਵਿੱਚ ਨਾ ਗਰਮ ਪਾਣੀ ਨਾਲ ਆਟਾ ਗੁੰਨੀਏ, ਆਟਾ ਨਰਮ ਗੁੱਝਦਾ ਆ ਅਤੇ ਵਧੀਆ ਗੁੱਝਦਾ ਵਾ। ਅਤੇ ਆਹ ਹੁਣ ਫੇਰ ਦੁਬਾਰੇ ਚਾਹ ਬਣਾਈ ਜਾਂਦਾ ਵਾ, ਕਹਿੰਦਾ ਚਾਹ ਫੇਰ ਪੀਣੀ ਆ ਮੈਂ। ਹੁਣ ਚਾਹ ਦੁਬਾਰੇ ਫੇਰ ਧਰ ਲਈ ਇਹਨੇ ਆਣ ਕੇ। ਇੰਨੀ ਚਾਹ ਪੀਂਦਾ ਜਸ਼ਨ ਬਾਹਲੀ ਜ਼ਿਆਦਾ। ਅਤੇ ਇੱਥੇ ਮੈਂ ਆਟਾ ਛਾਣਿਆ, ਛਾਣ ਕੇ ਆਟਾ ਅਤੇ ਹੁਣ ਗੁੰਨ ਕੇ ਰੱਖ ਲੂੰਗੀ। ਅਤੇ ਜਦ ਨੂੰ ਸਾਗ ਨੇ ਪੱਕਣਾ ਆ, ਆਲਣ ਪਾਉਣਾ ਆ, ਛਿੱਲ ਜਾਣਾ ਆ, ਅਤੇ ਆਟਾ ਜਿਹੜਾ ਆਪਣਾ ਸੋਫਟ ਹੋ ਜਾਊਗਾ ਤੇ ਸੈੱਟ ਹੋ ਜਾਊਗਾ ਗੁੰਨੇ ਨੂੰ। 20 ਮਿੰਟ 25 ਹੋ ਜਾਣਗੇ ਆਪਣੇ। ਅਤੇ ਲਓ ਜੀ, ਆਪਾਂ ਪਾਣੀ ਵੀ ਜਿਹੜਾ ਗਰਮ ਕਰ ਲਿਆ ਅਤੇ ਜਸ਼ਨ ਨੇ ਚਾਹ ਲੈ ਲਈ ਅਤੇ ਚਲਿਆ ਗਿਆ ਬਾਹਰ। ਅਤੇ ਮੈਂ ਹੁਣ ਦਵਾ ਦਵ ਗੁੰਨ ਦੂੰਗੀ ਆਟਾ। ਅਤੇ ਡੈਡੀ ਆ ਧਾਰ ਚੋਈ ਜਾਂਦੇ ਹੈਗੇ। ਟਾਈਮ ਇੱਥੇ 6 ਵਜੇ ਹੋਏ ਆ, 6 ਵਜੇ ਦਾ ਟਾਈਮ ਆ। ਡੈਡੀ ਧਾਰ ਚੋ ਦੇਣਗੇ। ਅਤੇ ਬਸ ਮੰਮੀ ਹੁਣੀ ਤਾਂ ਸਾਗ ਕੋਲੇ ਹੀ ਆ, ਸਾਗ 'ਚ ਘੋਟਣੀ ਮਾਰੀ ਜਾਂਦੇ ਹੈਗੇ, ਬਸ ਰਿੰਨੀ ਜਾਂਦੇ ਆ। ਰਸੋਈ ਦਾ ਕੰਮ ਆ ਜਿਹੜਾ ਸਾਰਾ ਮੈਂ ਇੱਥੇ ਨਿਬੇੜ ਦੂੰਗੀ, ਬਸ ਆਟਾ ਗੁੰਨ ਕੇ ਰੱਖ ਲੂੰਗੀ। ਸੋਫਟ ਹੋਇਆ ਆਟਾ ਜਦੋਂ ਆਪਾਂ ਪਕਾਉਂਦੇ ਆ ਨਾ, ਫਿਰ ਰੋਟੀ ਵਧੀਆ ਬਣਦੀ ਹੈ ਅਤੇ ਫੁੱਲ ਕੇ ਬਣਦੀ ਹੈ, ਨਰਮ ਬਣਦੀ ਆ। ਜੇ ਆਪਾਂ ਗੁੰਨ ਕੇ ਆਟਾ ਜਦ ਹੀ ਪਕਾਉਣ ਲੱਗ ਜਾਈਏ, ਰੋਟੀ ਵਧੀਆ ਨਹੀਂ ਬਣਦੀ ਹੈਗੀ ਗੀ, ਫਿਰ ਸੁੱਕ ਜੇ ਜਾਂਦੀ ਹੈ, ਖੁਸ਼ਕ ਹੋ ਜਾਂਦੀ ਆ। ਤਾਂ ਕਰਕੇ ਆਟਾ ਜਿਹੜਾ ਆਪਾਂ ਪਹਿਲਾਂ ਗੁੰਨ ਕੇ ਰੱਖ ਲਈਦਾ 15-20 ਮਿੰਟ। ਅਤੇ ਸਰਦੀ ਕਾਫੀ ਜ਼ਿਆਦਾ ਹੋਈ ਵੀ ਆ, ਸਾਰਿਆਂ ਨੂੰ ਬੁਖਾਰ ਹੋਇਆ ਪਿਆ ਵਾ। ਮੌਸਮ ਨੇ ਬੁਰਾ ਹਾਲ ਹੀ ਕੀਤਾ ਪਿਆ। ਸਰਦੀਆਂ 'ਚ ਪਤਾ ਨਹੀਂ ਕਿਉਂ ਐਵੇਂ ਹੋ ਜਾਂਦਾ ਵਾ। ਇੱਕ ਜਣਾ ਬਿਮਾਰ ਹੋਇਆ, ਸਾਰੇ ਨਾਲ ਹੀ ਹੋ ਜਾਂਦੇ ਹੈਗੇ।
ਦੋ ਟੱਕੇ ਮੰਗਾ ਲੈ।
ਪਤਾ ਨਹੀਂ ਕਿੱਦਾਂ ਦਾ ਮੌਸਮ ਆ ਇਹ।
ਉਹ ਲਾ ਲੈ। ਜਸਨ ਕੱਪੀ ਫੜਾ।
ਨਾਲੇ ਧੁੱਪ ਵੀ ਨਿਕਲੀ ਹੋਈ ਸੀ ਅੱਜ ਤਾਂ, ਫੇਰ ਵੀ ਪਤਾ ਨਹੀਂ ਕਿਉਂ ਸਰੀਰ ਐਂ ਹੋਈ ਜਾਵੇ ਵੀ ਪਤਾ ਨਹੀਂ ਕਿੰਨੀ ਕੁ ਜ਼ਿਆਦਾ ਠੰਡ ਹੋਈ ਵੀ ਆ।
ਉਹ ਜਸਨ, ਕੱਪੀ ਫੜਾ ਪੁੱਤ ਮੈਨੂੰ।
ਅਤੇ ਬਸ ਕੰਮ ਕਾਰ ਕਰਦਿਆਂ ਦਾ ਦਿਨ ਹੀ ਨਿਕਲ ਜਾਂਦਾ। ਦਿਨ ਛੋਟੇ ਹੋਏ ਵੇ ਆ ਅਤੇ ਕੰਮ ਵੱਡੇ ਲੱਗਦੇ ਆ ਪਹਾੜਾਂ ਵਰਗੇ, ਅਤੇ ਮਸਾਂ ਹੀ ਕੰਮ ਨਿਬੇੜੀਦਾ ਵਾ ਅੱਜ ਕੱਲ੍ਹ। ਲਓ ਜੀ, ਆਟਾ ਆਪਾਂ ਨੇ ਗੁੰਨ ਕੇ ਜਿਹੜਾ ਤਿਆਰ ਕਰ ਦਿੱਤਾ ਆ। ਇੱਥੇ ਦੇ ਦਿਆਂਗੇ ਪੋਣਾ। ਪੋਣਾ ਦੇ ਕੇ ਅਤੇ ਇਹਨੂੰ ਰੱਖ ਦਿਆਂਗੇ। ਅਤੇ ਫਿਰ ਜਿਹੜੇ ਹੈਗੇ ਆਪਾਂ ਆਲੂ ਲਏ ਸੀਗੇ ਅਤੇ ਮੰਮੀ ਨੇ ਧੋ ਕੇ ਆਲੂ ਰੱਖ ਦਿੱਤੇ ਸੀਗੇ। ਮਿੱਟੀ ਬਹੁਤ ਜ਼ਿਆਦਾ ਲੱਗੀ ਹੋਈ ਸੀ ਆਲੂਆਂ ਨੂੰ ਅਤੇ ਇਹ ਵੀ ਆਪਾਂ ਟੋਕਰੀ 'ਚ ਪਾ ਦਿੱਤੇ।
ਇੱਕ ਟੱਕਾ
ਲਿਆਈ ਲਿਆਈ, ਪੋਣਾ ਵੀ ਲਿਆਈ, 2 ਮਿੰਟ ਬਸ।
ਰੱਖ।
ਆਪਣਾ ਨੀਲਾ ਸੜਤਾ ਪਾਉਣਾ।
ਹੈਂ?
ਇੱਥੇ ਸਿੱਟਿਆ ਪਾਉਣਾ ਨਹੀਂ। ਅੰਦਰ।
ਇੱਥੋਂ ਨਹੀਂ ਚੱਕਿਆ ਉਹਨੇ ਚੂਹੇ ਨੇ ਪੋਣਾ, ਗੈਸ ਕੋਲੇ ਪਿਆ ਸੀ। ਮੈਂ ਉੱਥੇ ਲੱਭੀ ਜਾਂਦੀ ਆ ਪੋਣਾ। ਮੈਂ ਤੈਨੂੰ ਕਿਹਾ ਵੀ, ਮੈਂ ਕਿਹਾ ਮੰਮੀ ਆਪਣਾ ਨੀਲਾ ਪੋਣਾ ਨਹੀਂ ਦੀਂਹਦਾ। ਤੂੰ ਕਿਹਾ ਇੱਥੇ ਹੀ ਪਿਆ ਵਾ ਹੁਣ। ਤੂੰ ਮੈਨੂੰ ਕਿਹਾ ਵੀ ਆ।
ਦੋ ਸੀ ਪਾਉਣਾ।
ਉਹ ਇੱਕੋ ਹੀ ਆ ਨੀਲਾ ਪੋਣਾ ਸੀਗਾ ਕਈ ਦਿਨਾਂ ਦਾ, ਇੱਕ ਤਾਂ ਪਤਾ ਨਹੀਂ ਓਏ।
ਕਿੱਧਰ ਗਿਆ?
ਆਹ ਦੇ।
ਨਹੀਂ, ਇਹਦੇ ਵਿੱਚ ਚੱਕ ਚਮਚੇ।
ਐਵੇਂ ਨਹੀਂ ਲੱਗਿਆ ਸੀ, ਛੱਡ ਦੋ। ਅੱਜ ਤਾਂ ਕੈਲੀ ਪੱਟਦਾ। ਨੁਕਸਾਨ ਹੋ ਗਿਆ ਭਾਈ ਸਾਡਾ, ਨੁਕਸਾਨ। ਤੂੰ ਵਿੱਚ ਫੋਨ ਲੈ ਕੇ ਬਹਿ ਜਾ, ਉੱਧਰ ਲੈ ਜਾ ਫੋਨ ਆਪਦਾ।
ਕਿਆ ਸਾਰ ਆ ਨਹੀਂ।
ਤੇ ਆਹੋ, ਤੈਨੂੰ ਦੀਂਹਦਾ ਨਹੀਂ ਵੀਡੀਓ?
ਇੱਥੇ ਕੀ ਰੱਖਾਂ? ਇਹ ਤਾਂ ਚੱਕ।
ਲੱਕੜ ਮੁੜਕਦੀ ਆ। ਛੱਡੋ ਵੀ, ਪੈਰ ਧਰ ਲਿਆ ਤੁਸੀਂ ਤਾਂ। ਉਹ ਤੇ ਹਿਲਾਈ ਜਾਂਦੀ ਆ। ਚੱਕ ਹੁਣ ਨਹੀਂ।
ਮੰਮੀ, ਇਹ ਕੀ ਹੋ ਗਿਆ? ਢਿੱਲੀ ਕਰ ਚੱਕ।
ਕਿੱਲ ਪੱਟਤਾ ਇਹ। ਬਿੰਗੀ ਟੇਢੀ ਲੱਕੜ ਆ, ਬਿੰਗੀ ਟੇਢੀ ਲੱਕੜ ਆ। ਦਾਦੀ ਨੇ ਪਤੀਲਾ ਚੱਕ ਲੱਕੜ ਨੇ ਕਿੱਲ ਉਹ ਮਾਰਿਆ ਭੜਕਾ ਕੇ।
ਅੱਗ ਚ
ਲਓ ਬਈ, ਮੰਮੀ ਪਾਉਂਦੀ ਆ ਆਲਣ। ਅੱਗ 'ਚ ਨਹੀਂ, ਬਾਹਰ ਆ ਗਿਆ ਸੀਗਾ। ਮੰਮੀ ਅੱਜ ਤਾਂ ਕੋਲਿਆਂ ਦੀ ਪੂਰੀ ਫੁੱਲ ਅੱਗ। ਝੰਡੇ ਵਾਲੀ ਮੰਮੀ ਹੁੰਦੀ, ਉਹਨੇ ਕੜਾਹੀਏ 'ਚ ਪਾ ਕੇ ਲੈ ਜਾਣੀ ਸੀ ਬਰਾਂਡੇ 'ਚ। ਉਹਨੇ ਕਹਿਣਾ ਸੀ ਨਿੱਘਾ ਹੋ ਜੂ ਨੀ ਕਮਰਾ।
ਉਹ ਤਾਂ ਨਹੀਂ ਕਰਦੀ।
ਉਹ ਤਾਂ ਲੈ ਕੇ ਜਾਂਦੀ ਅੱਗ ਪਾ ਕੇ।
ਸਾਡੀ ਚਮਕ ਚੱਲ ਮੈਂ ਤਾਂ ਰਹਿ ਕੇ ਆਉਂ ਰਾਤ।
ਜਾ ਜਾਈ।
ਇਹ ਤਾਂ ਪੈਸੇ ਦੇ ਰਾਤ ਰਹਿ ਕੇ ਨਹੀਂ, ਉਹ ਹੁੰਦੀ ਦੋ ਦਿਨ ਭੈਣ ਚ ਦਾ।
ਗਾਲਾਂ ਨਾ ਕੱਢਿਆ ਕਰ ਸਾਨੂੰ। ਲੋ ਵੀ, ਮੰਮੀ ਪਾਉਂਦੇ ਆ ਆਲਣ ਤੇ ਸਾਗ ਬਣ ਗਿਆ ਮਲਾਈ ਵਰਗਾ। ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਪਾ ਲੈਣ ਦਿਓ ਆਲਣ। ਲਿਆਉਂਦੀ ਆ ਚੱਕ ਕੇ, ਨੇੜੇ ਕਰਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹ ਪੈ ਰਿਹਾ ਆ ਆਲਣ ਤੇ ਸਾਗ ਜਮਾ ਮਲਾਈ ਵਰਗਾ ਹੋ ਗਿਆ ਆਪਣਾ, ਦੇਖ ਸਕਦੇ ਆ।
ਹੋ ਗਿਆ। ਬਸ।
ਚਲੋ ਜੀ, ਲਾਤਾ ਮੇਰੀ ਮੰਮੀ ਨੇ ਸਾਗ ਨੂੰ ਘੋਟਾ। ਅੱਜ ਤਾਂ ਮੇਰੀ ਮੰਮੀ ਨੇ ਹੀ ਸਾਗ ਬਣਾਇਆ ਸਾਰਾ।
ਤਾਂ ਭਾਈ ਮੌਜ ਨਾਲ।
ਹਾਏ, ਮੈਨੂੰ ਆਏਂ ਨਹੀਂ ਪਤਾ ਮੈਂ ਪਈ ਕਿੱਥੇ ਆ, ਪਤਾ ਨਹੀਂ ਕੀ ਹੋਇਆ ਸੀ ਮੈਨੂੰ। ਤੇ ਜਸ਼ਨ ਦਾ ਦੇਖ ਲਓ ਚਾਹ ਪੀਣ ਦਾ ਟਾਈਮ, ਭੁਜੀਆ ਖਾਣ ਦਾ। ਲਓ ਜੀ, ਆਲਣ ਵੀ ਆਪਣਾ ਪੈ ਗਿਆ। ਹੁਣ ਕਰਨਗੇ ਪਤੀਲਾ ਸਾਫ਼।
ਪਤਾ
ਹੈਂ? ਸਾਰਾ ਸਾਲਣ ਪਾਤਾ। ਇਹ ਵੀ ਮੱਕੀ ਦਾ ਆਲਣ ਆਟਾ ਪਾਉਣ ਦਾ ਵੀ ਨਾ ਹਿਸਾਬ ਜਿਹਾ ਹੁੰਦਾ ਵਾ। ਕਈ ਤਾਂ ਘੋਲ ਕੇ ਹੀ ਪਾ ਲੈਂਦੇ ਆ, ਮੰਮੀ ਇੱਦਾਂ ਸੁੱਕਾ ਹੀ ਪਾ ਦਿੰਦੇ ਆ, ਮੈਂ ਵੀ ਸੁੱਕਾ ਹੀ ਪਾ ਲੈਂਦੀ ਆ। ਤੇ ਇਹ ਵੀ ਹਿਸਾਬ ਕਿਤਾਬ ਜੇ ਨਾਲ ਹੀ ਪੈਂਦਾ ਵਾ। ਵੱਧ ਪਾ ਦਈਏ ਫਿਰ ਸਵਾਦ ਨਹੀਂ ਲੱਗਦਾ, ਫਿਰ ਆਟੇ ਦਾ ਹੀ ਸਵਾਦ ਜਿਹਾ ਆਈ ਜਾਂਦਾ।
ਚੱਕ ਸਾਗ ਘੋਟਿਆ ਗਿਆ।
ਘੁੱਟਤਾ, ਬਣਾਤੀ ਮਹਿੰਦੀ। ਲਓ ਜੀ, ਬਣ ਗਿਆ ਸਾਗ। ਤੇ ਹੁਣ ਇਹਨੂੰ ਧਰ ਦਿੰਦੇ, ਇਹਦੇ ਤੇ ਮਾੜਾ ਜਿਹਾ ਸੇਕ ਲੱਗ ਜੂ। ਲਓ ਜੀ, ਢੱਕਣ ਵੀ ਧੋਤਾ, ਕਿਉਂਕਿ ਨਾ ਜਦੋਂ ਉਬਲਦਾ ਸਾਗ ਫਿਰ ਢੱਕਣ ਦੇ ਉੱਤੇ ਪੈਂਦਾ ਜਦੋਂ ਰਿੱਝਣਾ ਧਰਦੇ ਆ। ਤੇ ਹੁਣ ਆਪਣਾ ਸਾਗ ਆ ਜਿਹੜਾ ਰਿੱਝ ਚੁੱਕਿਆ ਤੇ ਢੱਕਣ ਮੰਮੀ ਨੇ ਧੋ ਕੇ ਜਿਹੜਾ ਦੇ ਦਿੱਤਾ ਤੇ ਧਰਤਾ ਸਾਗ ਛਿਲਜਣ ਵਾਸਤੇ। ਛਿਲਜ ਜੂਗਾ, ਮਤਲਬ ਕਿ ਜਿਹੜਾ ਆਟਾ ਜਿਹਾ ਆ ਉਹ ਫੁੱਲ ਜੂਗਾ ਤੇ ਆਪਣਾ ਸਾਗ ਆ ਜਿਹੜਾ ਬਣ ਕੇ ਤਿਆਰ ਹੋ ਜੂਗਾ। ਵਧੀਆ ਬਣਿਆ। ਲਓ ਜੀ, ਸਾਗ ਆ ਜਿਹੜਾ ਆਪਣਾ ਬਿਲਕੁਲ ਸਿਲਜ ਕੇ ਤਿਆਰ ਹੋ ਗਿਆ ਵਾ। ਦੇਖ ਸਕਦੇ ਆ ਕਿੰਨਾ ਵਧੀਆ ਆਪਣਾ ਮਲਾਈ ਵਰਗਾ ਸਾਗ ਆ ਜਿਹੜਾ ਬਣ ਕੇ ਤਿਆਰ ਹੋਇਆ ਵਾ। ਜੇ ਪਸੰਦ ਆ ਤੁਹਾਨੂੰ ਵੀ ਸਾਗ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਇਹ ਵੀ ਚੱਕੋ।
ਤੇ ਸਾਗ ਆਪਣਾ ਬਣ ਗਿਆ ਤੇ ਅਸੀਂ ਬੈਠੇ ਚੁੱਲ੍ਹੇ ਮੂਹਰੇ ਤਿੰਨ ਜਾਣੇ।
ਚੱਕੋ।
ਤੇ ਮੰਮੀ ਕਹਿੰਦੀ ਛਕੋ ਸਾਗ। ਅਸੀਂ ਇੱਥੇ ਬੈਠੇ ਆ, ਸਰਦਾਰ ਜੀ ਆਉਣਗੇ ਫੇਰ ਲਾਵਾਂਗੇ ਰੋਟੀ ਤੇ ਹਨੇਰਾ ਬਹੁਤ ਹੋ ਜਾਣਾ ਵਾ। ਇਸ ਕਰਕੇ ਮੈਂ ਕਿਹਾ ਚਲੋ ਬਲੌਗ the and ਵੀ ਜਿਹੜਾ ਆਪਾਂ ਇੱਥੇ ਹੀ ਕਰ ਦਿੰਨੇ ਆ। ਜਿੰਨਾ ਚਿਰ ਉਹ ਆਉਂਦੇ ਨਹੀਂ ਰੋਟੀ ਅਸੀਂ ਬਣਾਉਂਦੇ ਨਹੀਂ, ਫਿਰ ਗਰਮ ਗਰਮ ਸਾਰੇ ਤਾਜ਼ੀ ਤਾਜ਼ੀ ਖਾ ਲੈਂਦੇ ਆ। ਸੋ ਚਲੋ ਜੀ, ਬਲੌਗ ਦਾ ਕਰਦੇ ਆ ਐਂਡ। ਜੇਕਰ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।